ਪੰਜਾਬ ਸਿੱਖਿਆ ਸਕੱਤਰ ਸ੍ਰੀ ਕ੍ਰਿਸ਼ਨ ਕੁਮਾਰ ਦੇ ਦਿਸ਼ਾ ਨਿਰਦੇਸ਼ਾਂ ਅਤੇ ਜ਼ਿਲ੍ਹਾ ਸਿੱਖਿਆ ਅਫ਼ਸਰ ਤਰਨ ਤਾਰਨ ਸਰਦਾਰ ਨਿਰਮਲ ਸਿੰਘ ਦੀ ਯੋਗ ਅਗਵਾਈ ਵਿੱਚ ਗਣਤੰਤਰ ਦਿਵਸ ਮੌਕੇ ਸਰਕਾਰੀ ਸੀਨੀਅਰ ਸੈਕੰਡਰੀ ਸਮਰਾਟ ਸਕੂਲ ਖਡੂਰ ਸਾਹਿਬ ਦਾ ਉਦਘਾਟਨ ਸਰਦਾਰ ਗੁਰਮੀਤ ਸਿੰਘ, ਤਹਿਸੀਲਦਾਰ ਖਡੂਰ ਸਾਹਿਬ ਅਤੇ ਪ੍ਰਿੰਸੀਪਲ ਗੁਰਦੀਪ ਸਿੰਘ ਤੇ ਸਰਪੰਚ ਬਲਬੀਰ ਸਿੰਘ ਸ਼ਾਹ ਅਤੇ ਸਮੂਹ ਸਕੂਲ ਸਟਾਫ ਵੱਲੋਂ ਸਾਂਝੇ ਤੌਰ ਤੇ ਕੀਤਾ ਗਿਆ।
ਜਦੋਂ ਮੈਂ ਫਸਟ ਟਾਈਮ ਇਸ ਸਕੂਲ ਦੇ ਵਿੱਚ ਐਂਟਰ ਕੀਤਾ ਤੇ ਮੈਨੂੰ ਵੈਸੇ ਹੀ ਇਹ ਸਮਾਰਟ ਸਕੂਲ ਲੱਗਾ ਪਹਿਲਾਂ ਹੀ, ਕਿਉਂਕਿ ਵਾਕਿਆ ਹੀ ਅਮ, ਬੋਲ ਰਹੇ ਸੀਗੇ ਕਿ ਆਸ-ਪਾਸ ਦੇ ਏਰੀਏ ਦੇ ਵਿੱਚ ਇਦਾਂ ਦਾ ਜਿਹੜਾ ਸਕੂਲ ਹੈ ਬਹੁਤ ਘੱਟ ਹੈਗੇ ਆ। ਬੜੇ ਹੀ ਵਧੀਆ ਤਰੀਕੇ ਨਾਲ, ਚਾਹੇ ਇਹ ਬਾਬਾ ਸੇਵਾ ਸਿੰਘ ਜੀ ਉਹਨਾਂ ਦੀ ਉਹ ਬਦੌਲਤ ਜਾਂ ਇਲਾਕੇ ਦੇ ਹੋਰ ਮੋਹਤਬਰ ਵਿਅਕਤੀਆਂ ਦੀ ਬਦੌਲਤ ਜਾਂ ਪ੍ਰਿੰਸੀਪਲ ਸਾਹਿਬ ਜਾਂ ਸਕੂਲ ਦੇ ਜਿਹੜੇ ਅਧਿਆਪਕ, ਇਹਨਾਂ ਦੇ ਐਫਰਟ ਨਾਲ ਇਹ- ਇਹਨੂੰ ਵਧੀਆ ਬਣਾਇਆ ਗਿਆ। ਬਟ ਇਹਦੀ ਜਿਹੜੀ ਲੁੱਕ ਹੈ, ਇਹ ਪਹਿਲਾਂ ਹੀ ਸਮਾਰਟ ਸਕੂਲਾਂ ਵਰਗੀ ਹੈ, ਪਰ ਫਿਰ ਵੀ ਜੋ ਸਰਕਾਰ ਦੀ ਪਾਲਿਸੀ ਦੇ ਮੁਤਾਬਕ ਜੋ ਸਮਾਰਟ ਸਕੂਲ ਦਾ ਕਨਸੈਪਟ ਹੈ, ਉਹਦੇ ਅਕੋਰਡਿੰਗ ਇਹ ਅੱਜ ਇੱਥੇ ਉਹਦਾ ਉਦਘਾਟਨ ਹੋਇਆ ਹੈ। ਤੇ ਇਹ ਮੈਂ ਇਹੀ ਚਾਹੂੰਗਾ ਕਿ ਜੋ ਐਕਚੁਅਲੀ ਇਹਦਾ ਅਹ, ਹੈ ਕਨਸੈਪਟ, ਇਹਨੂੰ ਰਿਐਲਿਟੀ 'ਚ ਲਾਗੂ ਕੀਤਾ ਜਾਵੇ, ਜੋ ਬੱਚਿਆਂ ਨੂੰ ਵਾਕਿਆ ਹੀ ਉਹ ਜਿਵੇਂ ਕਲਾਸਿਸ ਲੱਗਣਗੀਆਂ ਇਹਦੀਆਂ, ਬੱਚੇ ਵਿਜ਼ੂਅਲ ਵਿਜ਼ੂਅਲ ਤਰੀਕੇ ਨਾਲ ਹੁੰਦਾ ਇਹਦੇ 'ਚ, ਹਾਂ, ਤੇ ਆਟੋ ਵਿਜ਼ੂਅਲ ਤਰੀਕੇ ਨਾਲ ਨਾ ਲਰਨ ਕਰਨਗੇ। ਉਹਦੇ ਨਾਲ ਜਿਹੜਾ ਲਰਨਿੰਗ ਪ੍ਰੋਸੈਸ ਹੈ ਹੁੰਦਾ ਕਿ ਬੱਚੇ ਅ, ਆਸਾਨੀ ਨਾਲ ਕੈਪਚਰ ਕਰ ਜਾਂਦੇ ਆ। ਤੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ, ਜਿਹੜੇ ਆਉਣ ਵਾਲੇ ਵਿਦਿਆਰਥੀ ਹੈਗੇ, ਉਹਨਾਂ ਲਈ ਵੀ ਇਹ ਵਧੀਆ ਹੋਏਗਾ।
ਅੱਜ ਕੀ ਪ੍ਰੋਗਰਾਮ ਕਰਵਾਇਆ ਜਾ ਰਿਹਾ ਇੱਥੇ?
ਅੱਜ ਮਾਨਯੋਗ ਸਿੱਖਿਆ ਸਕੱਤਰ ਪੰਜਾਬ ਸ਼੍ਰੀ ਕ੍ਰਿਸ਼ਨ ਕੁਮਾਰ ਅਤੇ ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਸਿੱਖਿਆ ਤਰਨ ਤਾਰਨ ਦੀ ਅਗਵਾਈ ਅਧੀਨ ਜਿਹੜਾ ਖਡੂਰ ਸਾਹਿਬ ਬਲਾਕ ਦੇ ਵਿੱਚ ਖਡੂਰ ਸਾਹਿਬ ਸਕੂਲ ਨੂੰ ਸਮਾਰਟ ਸਕੂਲ ਡਿਕਲੇਅਰ ਕੀਤਾ ਗਿਆ ਸੀ, ਉਹਦਾ ਅੱਜ ਉਦਘਾਟਨ ਕੀਤਾ ਜਾ ਰਿਹਾ ਵਾ। ਇਸ ਤਹਿਤ ਸਰਕਾਰ ਵੱਲੋਂ ਇਹਨੂੰ ਪਹਿਲਾਂ ਵੀ ਗੇਟ ਬਣਾਉਣ ਵਾਸਤੇ, ਕਲਰ ਕੋਡਿੰਗ ਵਾਸਤੇ ਤੇ ਲੈਂਡਸਕੇਪਿੰਗ ਵਾਸਤੇ ਗ੍ਰਾਂਟ ਜਾਰੀ ਕੀਤੀ ਆ। ਉਹ ਸਾਰੇ ਕੰਮ ਜਿਹੜੇ ਆ ਕਰਵਾਏ ਗਏ ਆ ਇੱਥੇ। ਇਸ ਤੋਂ ਇਲਾਵਾ ਵੀ ਹੋਰ ਬਹੁਤ ਸਾਰੀਆਂ ਸਹੂਲਤਾਂ ਜਿਹੜੀਆਂ ਬੱਚਿਆਂ ਨੂੰ ਇਸ ਸਮਾਰਟ ਸਕੂਲ ਦੇ ਵਿੱਚ ਆਉਣ ਵਾਲੇ ਸਮੇਂ 'ਚ ਮਿਲਣੀਆਂ ਵਾ। ਬੱਚਿਆਂ ਨੂੰ ਇੰਗਲਿਸ਼ ਮੀਡੀਅਮ ਦਾ ਵੀ ਇੱਥੇ ਲਾਭ ਮਿਲਣਾ ਵਾ। ਉਹਨਾਂ ਦੇ ਸਾਰੇ ਕਲਾਸਰੂਮ ਜਿਹੜੇ ਸਮਾਰਟ ਹੋ ਜਾਣੇ ਆ ਔਰ ਡਾਈਨਿੰਗ ਹਾਲ ਬਣਾਉਣ ਦੀ ਵੀ ਪ੍ਰੋਵੀਜ਼ਨ ਆ, ਸੋਲਰ ਸਿਸਟਮ ਸਕੂਲ ਦੇ ਵਿੱਚ ਲਗਾਉਣ ਦਾ ਵੀ ਪ੍ਰੋਵੀਜ਼ਨ ਆ। ਸੋ ਕਹਿਣ ਤੋਂ ਮਤ ਹੈਗਾ ਕਿ ਇਹ ਜਿਹੜਾ ਸਕੂਲ ਆ, ਬਿਲਕੁਲ ਇੱਕ ਪੂਰੀ ਤਰ੍ਹਾਂ ਹਰ ਇੱਕ ਸਹੂਲਤ ਦੇ ਨਾਲ ਜਿਹੜਾ ਵਾ ਲੈਸ ਹੋ ਜਾਏਗਾ ਔਰ ਜਿਹਦੇ ਨਾਲ ਸਾਡੇ ਜਿਹੜੇ ਬੱਚੇ ਆ, ਉਹਨਾਂ ਨੂੰ ਬਹੁਤ ਜ਼ਿਆਦਾ ਇਸ ਚੀਜ਼ ਦਾ ਫਾਇਦਾ ਮਿਲੂਗਾ।
ਖਡੂਰ ਸਾਹਿਬ ਤੋਂ ਜੀ ਖਾਲਸਾ ਅਤੇ ਗੁਰਅਵਤਾਰ ਸਿੰਘ ਦੀ ਰਿਪੋਰਟ।
ਜੇ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਅੱਜ ਹੀ ਸਬਸਕ੍ਰਾਈਬ ਕਰੋ ਅਤੇ ਸਾਡੀ ਲੇਟੈਸਟ ਨਿਊਜ਼ ਤੋਂ ਅਪਡੇਟ ਰਹਿਣ ਲਈ ਬੈਲ ਆਈਕਨ ਤੇ ਕਲਿੱਕ ਕਰੋ।